ਕਹਿੰਦੇ ਨੇ ਚਾਹਤੇ ਆ ਬੱਜੀ ਉੱਤੇ ਸੁਸਗੇ ਮੇਰਾ ਖਾਦ ਬਰਾਇਕ ਤਾਂ ਤੁਸੀਂ ਮਾਸ ਨਾ ਚਾਹਦੇ ਹੰ ਤੇਰੇ ਮੱਭਜੀ ਮੋਦ ਕਿਉਂ ਨੇ ਇੱਕ ਪੰਜਾਬੀ ਕੁੜੀ ਡਾਂਕੀ ਦੇ ਵਿੱਚ ਫਸ ਗਈ ਆ ਆਪਣੀ 2.5 ਸਾਲ ਦੀ ਗੁੜੀਆ ਦੇ ਨਾਲ ਉਹ ਇੰਗਲੈਂਡ ਤੋਂ ਆਈ ਸੀ ਯੂਰਪ ਯੂਰਪ ਤੋਂ ਜਾਣਾ ਸੀਗਾ ਉਸਨੇ ਮੈਕਸੀਕੋ ਯਾਨੀ ਕਿ ਅਮਰੀਕਾ ਦੇ ਵਿੱਚ ਐਂਟਰ ਹੋਣਾ ਸੀਗਾ ਤੇ ਰਸਤੇ ਦੇ ਵਿੱਚ ਉਸ ਦੇ ਨਾਲ ਬਹੁਤ ਗਲਤ ਹੋਇਆ ਉਸਨੇ ਮੇਰੇ ਨਾਲ ਗੱਲਬਾਤ ਕੀਤੀ ਹੈ ਮੈਂ ਸਾਰੀ ਰਿਕਾਰਡ ਕੀਤੀ ਤੁਹਾਨੂੰ ਸੁਣਾਉਣ ਲੱਗੇ ਆਂ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਪੰਜਾਬੀ ਮਾਤਾ ਪਿਤਾ ਅੱਗੇ ਆਪਣੀ ਇਹੀ ਬੇਨਤੀ ਆ ਆਪਣੀਆਂ ਇਕੱਲੀਆਂ ਧੀਆਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਨਾ ਭੇਜੋ ਦੋ ਨੰਬਰ ਦੇ ਵਿੱਚ ਤਾਂ ਬਿਲਕੁਲ ਵੀ ਨਾ ਭੇਜੋ ਜੋ ਵੀ ਲੜਕੀਆਂ ਅਜਿਹੀ ਗਲਤੀ ਕਰਦੀਆਂ ਨੇ ਭੈਣਾ ਉਹਨਾਂ ਨੂੰ ਵੀ ਬੇਨਤੀ ਹੈ ਕਿ ਅਜਿਹੀ ਗਲਤੀ ਨਾ ਕਰੋ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਭੈਣ ਵੱਲੋਂ ਡੌਂਕੀ ਲਗਾਈ ਜਾ ਰਹੀ ਸੀ ਅਮਰੀਕਾ ਦੀ ਤੇ ਭੈਣ ਦੇ ਨਾਲ ਡੋਂਕਰਾਂ ਵੱਲੋਂ ਬਹੁਤ ਗਲਤ ਕੰਮ ਕੀਤਾ ਗਿਆ ਹੈ ਆਓ ਪਹਿਲਾਂ ਕੀ ਹੈ ਪੂਰਾ ਮਾਮਲਾ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਨਹੀਂ ਮੈਨੂੰ ਚੱਕਦੇ ਆ ਬੱਜੀ ਉੱਥੇ ਕਿਹਾ ਕਿ ਮੇਰਾ ਖਾਦ ਬੁਰਾ ਆ ਕਿਤਾ ਉਹ ਵਾਸ਼ ਕਰਦੇ ਨੇ ਤੇ ਇਹ ਮੱਝ ਬਹੁਤ ਕਿਉਂ ਲੈਣਾ ਇੱਕ ਪੰਜਾਬੀ ਕੁੜੀ ਡਾਂਕੀ ਦੇ ਵਿੱਚ ਫਸ ਗਈ ਆ ਆਪਣੀ 2.5 ਸਾਲ ਦੀ ਗੁੜੀਆ ਦੇ ਨਾਲ ਉਹ ਇੰਗਲੈਂਡ ਤੋਂ ਆਈ ਸੀ ਯੂਰਪ ਯੂਰਪ ਤੋਂ ਜਾਣਾ ਸੀਗਾ ਉਸਨੇ ਮੈਕਸੀਕੋ ਯਾਨੀ ਕਿ ਅਮਰੀਕਾ ਦੇ ਵਿੱਚ ਐਂਟਰ ਹੋਣਾ ਸੀਗਾ ਤੇ ਰਸਤੇ ਦੇ ਵਿੱਚ ਉਸ ਦੇ ਨਾਲ ਬਹੁਤ ਗਲਤ ਹੋਇਆ ਉਸ ਨੇ ਮੇਰੇ ਨਾਲ ਗੱਲਬਾਤ ਕੀਤੀ ਐ ਮੈਂ ਸਾਰੀ ਰਿਕਾਰਡ ਕੀਤੀ ਤੁਹਾਨੂੰ ਸੁਣਾਉਣ ਲੱਗੇ ਆਂ ਤੂੰ ਨਹੀਂ ਬੋਲਦੇ ਮੈਂ ਕਿੱਥੇ ਜਾਵਾਂ ਮੇਰੇ ਨਾਲ ਬੱਝ ਮੈਂ ਚਾਰ ਪੰਨ ਦੋ ਕੁਝ ਨਹੀਂ ਕਰਦਾ ਚੱਲ ਲੈ ਇਸ ਗੱਲ ਕੋਈ ਜਿਵੇਂ ਤੱਕ ਗਿਆ ਤੂੰ ਜੋੜਦੇ ਤੁਸੀਂ ਬੜੀ ਦੁਨੀਆਂ ਦੀ ਮਸਤ ਕਰਦੇ ਹੋ ਭਾਜੀ ਮੇਰੇ ਜਿੰਨੂ ਕਦੇ ਦੋਮਾਦੀ ਪਲੀਜ਼ ਬੱਜੀ ਮੈਨੂੰ ਛੱਡ ਮੇਰੀ ਆਪਣੀ ਹਾਂ ਜੀ ਆਪਾਂ ਜਿੰਨੇ ਨੰਬਰ ਬਹੁਤ ਗੱਲ ਹੋਇਆ ਅਸਰ ਮੇਰੇ ਕੀ ਆਪਣੀ ਮਾਜੀ ਮੇਰੇ ਕੋਲ ਸਾਰੇ ਪਰ ਮੈਂ ਵੀਡੀਓ ਵੀ ਬਣਾਈ ਹੈ ਨਾ ਜੀ ਮੇਰੇ ਕੋਲ ਇਹਨਾਂ ਦੇ ਸਾਰੇ ਪ੍ਰੂਫ ਤੇ ਫੋਟੋ ਵੀ ਹੈਗੀਆਂ ਸਾਰੇ ਪ੍ਰੂਫ ਜੋ ਕਿਹੜੀ ਲੋਕੇਸ਼ਨ ਤੇ ਤੁਸੀਂ ਇੱਥੇ ਹੋ ਮੈਨੂੰ ਸਾਰੇ ਲੋਕੇਸ਼ਨ ਸ਼ੇਅਰ ਕਰੋ ਮੈਂ ਖਲ ਕਰਦਾ ਕੋਈ ਨਾ ਤੁਹਾਨੂੰ ਕੰਡਦਾ ਹਾਂ ਹਾਂ ਠੀਕ ਹੈ ਮੈਂ ਥੈਂਕ ਯੂ ਜਿਹੜੀ ਗੱਲ ਤੁਹਾਨੂੰ ਤੁਹਾਡੇ ਨਾਲ ਦੇ ਨਾਲ ਬੱਚੀ ਦੀ ਉਮਰ ਕਿੰਨੀ ਹੈ ਤੁਹਾਡੇ ਨਾਲ ਬੱਚੀ ਆ ਹਾਂ ਮੇਰੀ ਜਿੱਤਾਈ ਦਾ ਬੱਚੀ ਆ ਮੇਰੀ ਬੇਟੀ ਥੋੜਾ ਜਿਹਾ ਆਪਣੇ ਆਪ ਨੂੰ ਹੌਸਲਾ ਦਿਓ ਤੁਹਾਡੀ ਬੱਚੀ ਦੇ ਬੰਦ ਐਸ ਵੀਡੀਓ ਦੇ ਨਾਲ ਵੀਡੀਓ ਹਜੇ ਪੂਰੀ ਨਹੀਂ ਹੋਈ ਹਜੇ ਪਈ ਹੈ ਤੁਹਾਨੂੰ ਹੋਰ ਗਾਹਾਂ ਅਗੇ ਕੁੜੀ ਦੀਆਂ ਹੋਰ ਗੱਲਾਂ ਸੁਣਾਉਣਾ ਆ ਵੀ ਕੀ ਕੋਸ਼ਿਸ਼ ਨੇ ਗੱਲਾਂ ਕੀਤੀਆਂ ਐਸ ਵੀਡੀਓ ਦੇ ਨਾਲ ਜੇ ਤੁਸੀਂ ਟਿਕਟੋਕ ਤੇ ਦੇਖ ਰਹੇ ਹੋ ਤਾਂ ਡਿਊਟ ਜ਼ਰੂਰ ਕਰਿਓ ਤੇ ਐਸ ਵੀਡੀਓ ਨੂੰ ਜੇਕਰ ਤੁਸੀਂ ਫੇਸਬੁੱਕ ਤੇ ਜਾਂ YouTube ਤੇ ਕਿਤੇ ਵੀ ਦੇਖ ਰਹੇ ਹੋ ਇਸ ਨੂੰ ਯਾਰ ਸ਼ੇਅਰ ਜ਼ਰੂਰ ਕਰਿਓ WhatsApp ਦੇ ਗਰੁੱਪਾਂ ਦੇ ਵਿੱਚ ਫੇਸਬੁੱਕ ਦੇ ਗਰੁੱਪਾਂ ਦੇ ਵਿੱਚ ਟੈਲੀਗ੍ਰਾਮ ਦੇ ਗਰੁੱਪਾਂ ਦੇ ਵਿੱਚ ਤਾਂ ਜੋ ਪੰਜਾਬ ਦੀਆਂ ਹਰ ਇੱਕ ਕੁੜੀ ਤੱਕ ਇਹ ਵੀਡੀਓ ਜਾਣੀ ਚਾਹੀਦੀ ਆ ਹਰ ਇੱਕ ਪੰਜਾਬੀ ਤੱਕ ਜਾਣੀ ਚਾਹੀਦੀ ਕਿ ਡਾਂਕੀ ਦੇ ਵਿੱਚ ਕੁੜੀਆਂ ਦੇ ਨਾਲ ਆਹ ਕੁਛ ਹੁੰਦਾ ਆ ਮੈਂ ਕਿੰਨੀ ਵਾਰ ਵੀਡੀਓ ਪਾਵਾਂਗਾ ਕਿੰਨੇ ਕ ਵਾਰੀ ਤੁਹਾਨੂੰ ਸਮਝਾਵਾਂਗਾ ਤੁਸੀਂ ਲੋਕੀ ਫੇਰ ਨਹੀਂ ਆਪਣੀਆਂ ਕੁੜੀਆਂ ਡਾਂਕੀਆਂ ਦੇ ਵਿੱਚ ਭੇਜਣੋਂ ਹਟਦੇ ਹੁਣ ਜੋ ਕੋਸ਼ਿਸ਼ ਦੇ ਨਾਲ ਹੋ ਰਿਹਾ ਆ ਉਹ ਇਸ ਦੀ ਇਹ ਆਪ ਜ਼ਿੰਮੇਵਾਰ ਆ ਜੋ ਕੁਝ ਜਿਹਦੇ ਵੀ ਡਿੱਕੇ ਚੜ ਰਹੀ ਹੈ ਡਾਂਕਰ ਦੇ ਉਹੀ ਗਲਤ ਕਰ ਰਿਹਾ ਆ ਹੁਣ ਕਿਸੇ ਡਾਂਕਰ ਨੇ ਇਸ ਦੀਆਂ ਫੋਟੋਆਂ ਵੀਡੀਓ ਬਣਾ ਕੇ ਟਿਕਟੌਕ ਦੇ ਉੱਪਰ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਸਾਰੇ ਪਾਸੇ ਵਾਇਰਲ ਕਰਤੀਆਂ ਨੇ ਜਿਸ ਦੀ ਵਜ੍ਹਾ ਕਰਕੇ ਇਸ ਨੂੰ ਬਦਨਾਮ ਕੀਤਾ ਜਾ ਰਿਹਾ ਆ ਇਸ ਵੀਡੀਓ ਨੂੰ ਸ਼ੇਅਰ ਕਰਿਓ ਆ ਹੁਣ ਤੁਸੀਂ ਪੂਰੀ ਵੀਡੀਓ ਸੁਣ ਲਓ ਵੀ ਕੀ ਕੁਝ ਹੋਇਆ ਇਸ ਦੇ ਨਾਲ ਪੇ ਯੂਕੇ ਤੋਂ ਸਪੇਨ ਤੱਕ ਮਤਲਬ ਆਈ ਹੈ ਨਾ ਮੇਰੇ ਨਾਲ ਮੇਰੀ ਬੇਟੀ ਆ ਤਾਂ ਇਸ ਹਾਲ ਦੀ ਤੇ ਪਾਜੀ ਇਹਨਾਂ ਨੇ ਮੈਨੂੰ ਪਹਿਲਾਂ ਟੈਰਿਸ ਬਿਠਾਇਆ ਤਿੰਨ ਚਾਰ ਦਿਨ ਲਾਰੇ ਲਾਉਂਦੇ ਰਹੇ ਅੱਗੇ ਪੈਸੇ ਪਾਜੀ ਇਹਨਾਂ ਨੇ ਮੇ ਤੋਂ ਸਪੇਨ ਲੈ ਲਏ 5000 ਪੌਂਡ ਲੈ ਲਿਆ ਤੇ ਪਾਜੀ 10000 ਇਹਨਾਂ ਨੇ ਮੇ ਮੇਰੀ 30000 ਪੌਂਡ ਚ ਗੱਲ ਹੋਈ ਸੀਗੀ 10000 ਪਾਜੀ ਸਪੇਨ ਲੈ ਲਿਆ ਸਪੇਨ ਇਹਨਾਂ ਨੇ 8-10 ਦਿਨ ਮੈਨੂੰ ਰੱਖਿਆ ਹੈ ਨਾ ਉੱਥੇ ਹੈਲੋ ਹਾਂ ਸੰਦਾ ਬੈਠੇ ਹੋ ਬੋਲੀ ਚਲੋ ਸੰਦਾ ਬੈਠੇ ਹਾਂ ਜੀ ਹਾਂਜੀ ਤੇ ਉੱਥੇ ਰੱਖਿਆ ਪਾਜੀ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਰੋਜ਼ ਕਹਿੰਦੀ ਸੀ ਪਾਜੀ ਮੇਰੀ ਟਿਕਟ ਕਰਾ ਦਿਓ ਪਾਜੀ ਮੇਰੀ ਟਿਕਟ ਕਰਾ ਦਿਓ ਮੇਰੇ ਕੋਲ ਮੇਰੇ ਕੋਲੇ ਨਾ ਸਾਰੀਆਂ ਰਿਕਾਰਡਿੰਗ ਵਗੈਰਾ ਸਾਰਾ ਕੁਝ ਹੈਗਾ ਇਹਨਾਂ ਨੇ ਮੇਰੀਆਂ ਟਿਕਟਸ ਨਹੀਂ ਕਰਾਈਆਂ ਉਲਟਾ ਇਹਨਾਂ ਦੇ ਜਿੰਨੇ ਮੈਂ ਕੱਲੀ ਕੁੜੀ ਸੀ ਇਹਨਾਂ ਦੇ ਨਾਲ ਮੁੰਡੇ ਸੀਗੇ ਜਿੰਨੇ ਵੀ ਇਹਨਾਂ ਨੇ ਮੈਨੂੰ ਉਹਨਾਂ ਦੇ ਨਾਲ ਰੱਖਿਆ ਉੱਥੇ ਮੈਂ ਇਹਨਾਂ ਨੂੰ ਬੜਾ ਕਹਿੰਦੀ ਰਹੀ ਕਿ ਪਾਜੀ ਮੇਰੇ ਨਾਲ ਕੁੜੀ ਆ ਨਾ ਤੁਸੀਂ ਮੁੰਡਿਆਂ ਦੇ ਵਿੱਚ ਮੈਨੂੰ ਨਾ ਰੱਖੋ ਕੋਈ ਨਹੀਂ ਅੱਜ ਰੂਮ ਲੈ ਲਵਾਂਗੇ ਕੱਲ੍ਹ ਦੱਸ ਦਿਆ ਕਰਦੇ ਆਂ ਪਿੱਛੇ ਨੂੰ ਪੇਪਾ ਜੀ ਇਹਨਾਂ ਨੇ ਮੈਨੂੰ ਉੱਥੋਂ ਨਹੀਂ ਕੱਢਿਆ ਹਨਾ ਕੱਢਿਆ ਨਹੀਂ ਮੈਨੂੰ ਕਿਹ ਪਾਜੀ ਪੈਸੇ ਕਰਦਾ ਹਨਾ ਮੈਂ ਨੰਨੇ ਹੋਰ ਏਜੰਟ ਕਰ ਲੂੰਗੀ ਨਹੀਂ ਤੈਨੂੰ ਅੱਜ ਟਿਕਟ ਦਿੰਨੇ ਤੇਰੇ ਸਟicker ਨਹੀਂ ਆਏ ਪਾਜੀ ਮੈਂ ਉੱਥੋਂ ਕੋਈ ਹੋਰ ਏਜੰਟ ਕਰ ਲਿਆ ਹਨਾ ਮੈਂ ਉੱਥੋਂ ਕੋਈ ਹੋਰ ਏਜੰਟ ਕਰਕੇ ਤੇ ਮੈਂ 13 ਤਰੀਕ ਦੀਆਂ ਟਿਕਟਸ ਕਰਾ ਕੇ ਤੇ ਮੈਂ ਸਿਲਵਾ ਦੇਵਾਂ ਆ ਗਈਆਂ ਹਨਾ ਮੇਰੇ ਨਾਲ ਇਹਨਾਂ ਦੇ ਵੀ ਮੁੰਡਿਆਂ ਦੀਆਂ ਟਿਕਟ ਸੀ ਉਹਨਾਂ ਨੇ ਮੈਨੂੰ ਪਲੇਨ ਦੇ ਵਿੱਚ ਬਾਜੀ ਮੇਰੇ ਪਲੇਨ ਦੇ ਵਿੱਚ ਹੀ ਉਹਨਾਂ ਦੀਆਂ ਟਿਕਟ ਸਹੀਆਂ ਮੈਂ ਇਹਨਾਂ ਦੀਆਂ ਟਿਕਟਾਂ ਤੇ ਨਹੀਂ ਆਈ ਇਹਨਾਂ ਨੇ ਮੈਨੂੰ ਟਿਕਟਾਂ ਭੇਜੀਆਂ ਸੀ ਲੇਕਿਨ ਮੇਰੀਆਂ ਪਹਿਲਾਂ ਹੀ ਟਿਕਟਾਂ ਹੋ ਗਈਆਂ ਸੀਗੀਆਂ ਕਿਸੇ ਹੋਰ ਨੇ ਕਰਵਾ ਦਿੱਤੀਆਂ ਸੀ ਬਾਜੀ ਸਿਲਵਾ ਡੋਰਾ ਕੇ ਨੇ ਇਹ ਬੰਦੇ ਆਨੇ ਮੈਨੂੰ ਘੇਰ ਲਿਆ ਏਰਪੋਰਟ ਤੋਂ ਬਾਹਰ ਹੈਲੋ ਹੈਲੋ ਬੇਟਾ ਨੋ ਹਾਂਜੀ ਇਹਨਾਂ ਦੇ ਬੰਦਿਆਂ ਨੇ ਪਾਜੀ ਮੈਨੂੰ ਸਿਰ ਕੱਢ ਉਸ ਤੋਂ ਬਾਹਰ ਆ ਕੇ ਘੇਰ ਲਿਆ ਤੇ ਪਾਜੀ ਇਹ ਮੈਨੂੰ ਕਹਿੰਦੇ ਵੀ ਕੋਈ ਗੱਲ ਨਹੀਂ ਜੇ ਤੂੰ ਉੱਥੋਂ ਆ ਗਈਆਂ ਤੇ ਕੋਈ ਗੱਲ ਹੀ ਅੱਗੋਂ ਤੈਨੂੰ ਅਸੀਂ ਕੱਢਾਂਗੇ ਹਨਾ ਤੇ ਤੇਰੀ ਬੁਕਿੰਗ ਕਰਾਈ ਤੂੰ ਉੱਥੇ ਚਲੇ ਜਾ ਪਾਜੀ ਮੈਂ ਉੱਥੇ ਚਲੇਗੀ ਉੱਥੇ ਇਹਨਾਂ ਨੇ 3 ਦਿਨ ਮੈਨੂੰ ਬੇਟਾ ਨੋ ਪਾਜੀ ਉੱਥੇ ਇਹਨਾਂ ਨੇ 3 ਦਿਨ ਮੈਨੂੰ ਬੰਦ ਰੱਖਿਆ ਹਨਾ ਉਹ ਹੈਲੋ ਜਾਨ ਪਾਜੀ ਉਹ ਕਿਰਨਾ ਤੇ ਤਿੰਨ ਦਿਨ ਪਾ ਦਿਨ ਨੰਨੇ ਮੈਨੂੰ ਉੱਥੇ ਬੰਦ ਰੱਖਿਆ ਰੂਮ ਦੇ ਵਿੱਚ ਮੈਨੂੰ ਦੀਆਂ ਬੜੀਆਂ ਮਿੰਤਾਂ ਕੀਤੀਆਂ ਬਾਜੀ ਮੈਨੂੰ ਕੱਢ ਦੋ ਬਾਜੀ ਮੈਨੂੰ ਕੱਢ ਦੋ ਮੇਰੇ ਨਾਲ ਬੱਚੇ ਮੇਰੇ ਬੱਚੇ ਵੀ ਬਿਮਾਰ ਹੋ ਗਏ ਇਹਨਾਂ ਨੇ ਮੈਨੂੰ ਨਹੀਂ ਕਰਦੇ ਉਥੋਂ ਭਾਜੀ ਮੈਂ ਉੱਥੋਂ ਵੀ ਮਤਲਬ ਸਾਈਡ ਤੇ ਹੋ ਗਈ ਹੈ ਨਾ ਮੈਂ ਆਪਣੇ ਕੱਪੜੇ-ਕੁੱਪੜੇ ਸਾਰੇ ਛੱਡਦਾ ਹੀ ਉੱਥੇ ਉੱਥੋਂ ਮੈਂ ਨਿਕਲੀ ਤੇ ਭਾਜੀ ਉੱਥੇ ਮੈਨੂੰ ਇੱਕ ਪੰਜਾਬੀ ਮੁੰਡਾ ਮਿਲਿਆ ਹੈ ਨਾ ਮੈਨੂੰ ਕਿਹਾ ਵੀਰੇ ਮੈਂ ਵੀ ਅੱਗੇ ਜਾਣਾ ਉਹ ਕਹਿੰਦਾ ਕਿ ਸਾਡੇ ਗਰੁੱਪ ਦੇ ਨਾਲ ਗੱਲ ਕਰ ਲੈਣੇ ਆ ਜਿਹੜੇ ਵੀ ਪੈਸੇ ਹੋਏ ਦੇ ਦਾਂਗੇ ਤੇ ਤੂੰ ਸਾਡੇ ਨਾਲ ਆ ਜਾ ਹਾਂ ਬਾਜੀ ਉਹਨਾਂ ਉਹਨੇ ਉਹਨਾਂ ਮੁੰਡਿਆਂ ਨੇ ਮੈਨੂੰ ਆਪਣੇ ਨਾਲ ਲੈ ਲਿਆ ਉਹ ਅਮਰੀਕਾ ਦੇ ਮੁੰਡੇ ਸੀਗੇ ਤੇ ਉਸ ਤੋਂ ਬਾਅਦ ਜਦੋਂ ਅਸੀਂ ਗੁਆਟਮਲ ਪਹੁੰਚੇ ਤੇ ਇਹਨਾਂ ਦੇ ਡਾਂਗ ਕਰਾਣੇ ਮੈਨੂੰ ਚੱਕ ਲਿਆ ਬਾਜੀ ਉਦੋਂ ਕਬਾ ਗੇ ਮੇਰਾ ਬਹੁਤ ਬੁਰਾ ਹਕਿੱਤਾਂ ਮੈਂ ਜੇ ਚਾਰ ਦਿਨੋਂ ਉੰਤੇ ਰਹੀ ਮੈਂ ਪੰਜੇ ਬਹੁਤ ਔਖੇ ਹੋਣ ਇਹਨਾਂ ਨੇ ਮੇਰੀਆਂ ਵੀਡੀਓ ਨਟ ਤੇ ਪਾ ਦਿੱਤੀਆਂ ਕਿ ਕੁੜੀ ਬਚ ਗਈਆਂ ਭੂਆ ਜੀ ਮੇਰੀ ਹੈਲਪ ਕਰੋ ਮੈਂ ਤੇ ਖਾਸੀ ਹੋਈ ਆ ਬੱਚੀ ਦੇ ਨਾਮ ਇਹ ਹਾਂ ਤੁਸੀਂ ਅੰਕ ਕਿਹੜੀ ਸਿਚੁਏਸ਼ਨ ਜੋ ਤੁਹਾਨੂੰ ਕਿੱਥੇ ਹੋ ਹਾਂ ਬਾਜੀ ਮੈਂ ਅਸਟਮ ਗੋਟਾ ਮਲਾ ਤੋਂ ਬਿੱਚਿਆਂ ਤੇ ਫੈਮਲੀਆਂ ਦੇ ਉੱਥੋਂ ਇਹਨਾਂ ਦੇ ਡਾਂਕਰਾਂ ਕੋਲੋਂ ਮੈਂ ਆ ਗਈਆਂ ਮੈਂ ਫੈਮਲੀਆਂ ਦੇ ਨਾਲ ਆ ਪਰ ਇਹਨਾਂ ਨੇ ਮੇਰੀਆਂ ਵੀਡੀਓ ਨੈੱਟ ਤੇ ਪਾ ਦਿੱਤੀਆਂ ਗਾਲਾਂ ਕੱਢ ਕੇ ਮੈਂ ਤੁਹਾਨੂੰ ਵੀਡੀਓ ਭੇਜਦੀਆਂ ਮੈਂ ਵੀਡੀਓ ਭੇਜ ਮੇਰੀ ਆ ਤੁਹਾਡਾ ਕੰਟਰੋਲ ਤੁਹਾਡੇ ਤੇ ਹੁਣ ਕੰਟਰੋਲ ਕਿਹਦਾ ਆ ਤੁਹਾਡਾ ਕੌਣ ਹੈਂਡਲ ਕਰ ਰਿਹਾ ਤੁਹਾਡਾ ਸਿੱਕੀ ਦੇ ਹੱਥ ਦੇ ਵਿੱਚ ਹੁਣ ਜਿਹੜਾ ਤੁਹਾਨੂੰ ਗਾਂ ਅੱਗੇ ਪੁਕਾਰ ਰਿਹਾ ਆ ਭਾਜੀ ਉਹ ਮਤਲਬ ਇੱਥੇ ਫੈਮਿਲੀ ਆ ਹਨਾ ਉਹਨਾਂ ਦਾ ਹੀ ਆ ਕੋਈ ਮੇਨ ਬੰਦੇ ਦਾ ਮੈਨੂੰ ਨਾਂ ਨਹੀਂ ਪਤਾ ਉਹ ਕਹਿੰਦੇ ਵੀ ਤੈਨੂੰ ਇੱਥੋਂ ਕੱਢ ਦਾਂਗੇ ਹਨਾ ਇਹਨਾਂ ਨੇ ਸਾਰੇ ਡੋਂਕਰਾਂ ਨੂੰ ਮੇਰੀਆਂ ਫੋਟੋਆਂ ਪਾਈ ਹੋਈਆਂ ਬੱਚੀ ਦੇ ਨਾਲ ਕਿਉਂ ਮੈਨੂੰ ਇੱਥੇ ਕੱਢ ਨਹੀਂ ਰਹੇ ਉਹ ਕਹਿੰਦੇ ਨੇ ਕਿ ਤੇਰੀ ਜਾਨ ਨੂੰ ਖਤਰਾ ਆ ਤੇ ਅਸੀਂ ਕਿੱਦਾਂ ਤੈਨੂੰ ਕੱਢ ਸਕਦੇ ਹਾਂ ਹਨਾ ਮੇਰੇ ਕੋਲ ਕੋਈ ਬੰਦਾ ਨਹੀਂ ਇਹਨਾਂ ਨੇ ਇਹ ਵੀ ਲੈ ਕੇ ਬਾਅਦ ਦਿੱਤਾ ਕਿ ਇਹ ਬੱਚੀ ਇਹਦੀ ਕੋਈ ਹਉਤਨਾ ਕਰੋ ਤੇ ਭਾਜੀ ਕੋਈ ਹੱਥ ਨਹੀਂ ਪਾਉਣ ਦਿਆ ਮੈਂ ਕਿੱਥੇ ਜਾਵਾਂ ਮੇਰੇ ਨਾਲ ਬੱਚੇ ਮੈਂ 4-5 ਦਿਨ ਤੋਂ ਕੁਝ ਨਹੀਂ ਖਾਦਾ ਟੈਨਸ਼ਨ ਲੈ ਲੇ ਕੀ ਗੱਲ ਕੋਈ ਪਸੰਦ ਨਹੀਂ ਜੀ ਮੈਂ ਤੁਹਾਡੇ ਹੱਥ ਛੋੜਨੇ ਤੁਸੀਂ ਬੜੀ ਦੁਨੀਆ ਦੀ ਮਦਦ ਕਰਦੇ ਹੋ ਬਾਜੀ ਮੇਰੇ ਤੋਂ ਮੈਨੂੰ ਕਰ ਦੋ ਇਦੋਂ ਬਾਜੀ ਮੈਨੂੰ ਬਾਜੀ ਮੈਨੂੰ ਧੰਨ ਮਿਲ ਗਈ ਆਪਣੀ ਆਪਣੀ ਬਾਜੀ ਨੇ ਮੇਰੇ ਨਾਲ ਬਹੁਤ ਫਰਬੜਾ ਜੀ ਬਾਜੀ ਮੇਰੇ ਨਾਲ ਬਹੁਤ ਗਲਤ ਹੋਇਆ ਆਪਣੀ ਮਿਲ ਗਈ ਆਪਣੀ ਬਾਜੀ ਬਿਲਕੁਲ ਸਾਰੇ ਮੈਂ ਵੀਡੀਓ ਵੀ ਬਣਾਈ ਜਨਾਂ ਬਾਜੀ ਮੇਰੇ ਕੋਲ ਇਹਨਾਂ ਦੇ ਸਾਰੇ ਪ੍ਰੂਫ ਤੇ ਫੋਟੋ ਵੀ ਆ ਗਈਆਂ ਹਾਂ ਸਾਰੇ ਪ੍ਰੂਫ ਤੇ ਜੋ ਕਿਹੜੀ ਲੋਕੇਸ਼ਨ ਤੇ ਤੁਸੀਂ ਕਿੱਥੇ ਹੋ ਮੈਨੂੰ ਸਾਰੀ ਲੋਕੇਸ਼ਨ ਸ਼ੇਅਰ ਕਰੋ ਮੈਂ ਹੱਲ ਕਰਦਾ ਕੋਈ ਨਾ ਕੋ ਤੁਹਾਨੂੰ ਹੱਲ ਕਰਦਾ ਠੀਕ ਹੈ ਬਾਜੀ ਥੈਂਕ ਯੂ ਵੈਰੀ ਗੱਲ ਸੁਣੋ ਤੁਹਾਡੇ ਨਾਲ ਤੁਹਾਡੇ ਨਾਲ ਬੱਚੀ ਦੀ ਉਮਰ ਕਿੰਨੀ ਹੈ ਜੀ ਤੁਹਾਡੇ ਨਾਲ ਬੱਚੀ ਆ ਮੇਰੇ ਨਨਤਾਈਸਾਲ ਦੀ ਬੱਚੀ ਆ ਮੇਰੀ ਬੇਟੀ ਥੋੜਾ ਜਿਹਾ ਆਪਣੇ ਆਪ ਨੂੰ ਹੌਸਲਾ ਦਿਓ ਤੁਹਾਡੀ ਬੱਚੀ ਦੇ ਮਨ ਤੇ ਕੀ ਜੀ ਮੇਰਾ ਹੌਸਲਾ ਟੁੱਟ ਚੁੱਕਿਆ ਮੇਰਾ ਹੌਸਲਾ ਟੁੱਟ ਚੁੱਕਾ ਭਾਜੀ ਮੇਰੇ ਰਿਸ਼ਤੇਦਾਰ ਵੀ ਨੁਸਨ ਕਰ ਕਰਕੇ ਕਹਿੰਦੇ ਆ ਤੇਰੀਆ ਵੀਡੀਓ ਪੈ ਕੇ ਕਹਿੰਦਾ ਗੱਪੀ ਨੇ ਤਿੰਨ ਚਾਰ ਬாய்ਫ੍ਰੈਂਡ ਰੱਖੇ ਆ ਤੇ ਇੱਕ ਆਪਣੇ ਬੰਦੇ ਨੂੰ ਧਲਾਕਦੇ ਤਾਂ ਭਾਜੀ ਮੇਰੇ ਹਸਬੰਦ ਨੇ ਮੈਨੂੰ ਡਾਈਵੋਰਸ ਦਿੱਤਾ ਸੀਗਾ ਉਦੋਂ ਮੈਂ ਨਿਕਲੀ ਪਈ ਹੋਕੀ ਮੈਂ ਆਪਣੀ ਬੱਚੀ ਨੂੰ ਲੈ ਕੇ ਭਾਜੀ ਜੇ ਮੈਂ ਗਲਤ ਹੁੰਦੀ ਮੈਂ ਆਪਣੀ ਬੱਚੀ ਨੂੰ ਲੈ ਕੇ ਕਿੋਂ ਦੀ ਤੁਸੀਂ ਮੈਨੂੰ ਲੋਕੇਸ਼ਨ ਭੇਜੋ ਆਪਣੀ ਠੀਕ ਕਿੱਥੇ ਹੋ ਤੁਸੀਂ ਐਗਜੈਕਟ ਤੇ ਕੋਈ ਨਹੀਂ ਹਾਲ ਠੀਕ ਹੈ ਬਾਜੀ ਠੀਕ ਹੈ ਬਾਜੀ ਓਕੇ ਠੀਕ ਹੈ ਬਾਜੀ ਓਕੇ ਓਕੇ ਬਾਜੀ ਕਿਸੇ ਲੜਕੀ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਤਕਰੀਬਨ ਮੈਸ ਦੇ ਨਾਲ ਅੱਧੇ ਘੰਟੇ ਬਾਅਦ ਫਿਰ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਇਸ ਦਾ ਨੰਬਰ ਜਿਹੜਾ ਆ ਉਹ ਬੰਦ ਆ ਰਿਹਾ ਤੇ ਲਾਸਟ ਵਾਰੀ ਇਸ ਨੇ ਇਹ ਕਿਹਾ ਸੀਗਾ ਕਿ ਮੈਂ ਭਾਰੀ ਹੁਣ ਕੋਈ ਮੈਨੂੰ ਫੈਮਲੀਆ ਮਿਲ ਗਈਆਂ ਨੇ ਮੈਂ ਅੱਗੇ ਇੱਕ ਗਰੁੱਪ ਦੇ ਨਾਲ ਜੁਆਇਨ ਕਰ ਲਿਆ ਆ ਤੇ ਮੈਂ ਹੁਣ ਅੱਗੇ ਜਾ ਰਹੀ ਆ ਤੇ ਪ੍ਰਮਾਤਮਾ ਸੌਖ ਰੱਖੇਗੇ ਭੈਣ ਸਹੀ ਸਲਾਮਤ ਆਪਣੀ ਮੰਜ਼ਿਲ ਦੇ ਉੱਪਰ ਆਪਣੀ ਉਸ 2.5 ਸਾਲ ਦੀ ਗੁਡੀਆਂ ਦੇ ਨਾਲ ਪਹੁੰਚ ਜਵੇ ਰਸਤੇ ਵਿੱਚ ਕੋਈ ਅੜਚਾ ਨਾ ਹੋਵੇ ਆਪਣੀ ਮੰਜ਼ਿਲ ਦੇ ਉੱਪਰ ਪਹੁੰਚ ਜਵੇ ਭਾਈ ਰਿਸਕ ਨਾ ਲਿਆ ਕਰੋ ਤੁਹਾਨੂੰ ਕਿੰਨੇ ਵਾਰੀ ਕਿਹਾ ਆ ਤੇ ਬਾਕੀ ਜੇਕਰ ਕੋਈ ਮੇਰਾ ਵੀਰ ਇਸ ਭੈਣ ਨੂੰ ਪਛਾਣਦਾ ਆ ਪੰਜਾਬ ਤੋਂ ਨੇ ਕਿਹੜੇ ਪਿੰਡ ਤੋਂ ਆ ਜੇਕਰ ਕਿਸੇ ਕੋਲ ਕੋਈ ਵੀ ਡਾਟਾ ਹੈਗਾ ਆ ਤਾਂ ਉਹ ਜਰੂਰ ਸ਼ੇਅਰ ਕਰਿਓ ਜੇਕਰ ਮੇਰਾ ਭੈਣ ਦੇ ਨਾਲ ਸੰਪਰਕ ਨਾ ਹੋਇਆ ਤੇ ਕਮ ਸੇ ਕਮ ਕੋਈ ਪਤਾ ਤਾਂ ਲੱਗ ਜੂਗਾ ਮੈਂ ਪਰਿਵਾਰ ਤੋਂ ਪਤਾ ਤਾਂ ਕਰ ਸਕਦਾ ਕਿ ਇਹ ਆਪਣੀ ਮੰਜ਼ਿਲ ਤੇ ਪਹੁੰਚ ਗਈ ਜਾਂ ਨਹੀਂ ਪਹੁੰਚ ਗਈ ਨਹੀਂ ਤਾਂ ਇਹ ਵੀਡੀਓ ਜਿਹੜੀ ਕਿ ਇਹੀ ਰਹਿ ਜਾਣੀ ਤੇ ਮਨ ਦੇ ਵਿੱਚ ਇਹ ਦਰਦ ਰਹਿ ਜਾਣਾ ਵੀ ਖਣੀ ਉਹ ਆਪਣੀ ਮੰਜ਼ਿਲ ਤੇ ਪਹੁੰਚੀ ਆ ਜਾਂ ਨਹੀਂ ਪਹੁੰਚੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਬਹੁਤ ਬਹੁਤ ਸ਼ੁਕਰੀਆ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਜੋ ਇਸ ਲੜਕੀ ਵੱਲੋਂ ਡੋਂਕੀ ਲਗਾਈ ਜਾ ਰਹੀ ਸੀ ਅਮਰੀਕਾ ਦੀ ਤੇ ਇਕੱਲੀਆਂ ਲੜਕੀਆਂ ਵੀ ਜਿਹਨਾਂ ਦੀਆਂ ਬਾਹਰਲੇ ਮੁਲਕਾਂ ਦੇ ਵਿੱਚ ਜਿਨ੍ਹਾਂ ਦਾ ਅੱਗੇ ਪਿੱਛੇ ਕੋਈ ਨਹੀਂ ਹੁੰਦਾ ਜਾ ਵੜਦੀਆਂ ਨੇ ਤੇ ਪਰ ਲੜਕੀਆਂ ਦੇ ਨਾਲ ਬਾਹਰਲੇ ਮੁਲਕਾਂ ਦੇ ਵਿੱਚ ਇਕੱਲੀਆਂ ਲੜਕੀਆਂ ਨਾਲ ਬਹੁਤ ਕੁਝ ਵਾਪਰਦਾ ਹੈ ਜੋ ਵੀ ਦੋਸਤੋ ਇਸ ਲੜਕੀ ਨਾਲ ਘਟਨਾ ਵਾਪਰੀ ਹੈ ਵੀਰ ਨੇ ਜਾਣਕਾਰੀ ਸਾਂਝੀ ਕੀਤੀ ਹੈ ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਨਾਲ ਹੀ ਸਾਡੇ YouTube ਚੈਨਲ Max TV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ নোਟੀਫਿਕੇਸ਼ਨ ਆਨ ਕਰ ਦਿਓ ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ